ਡੱਲੇਵਾਲ ਦੀ ਵਿਗੜੀ ਸਿਹਤ ਨੂੰ ਲੈ ਕੇ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਤੇ ਉੱਥੇ ਹੀ ਸਰਕਾਰਾਂ ਚਿੰਤਤ ਨੇ ਤੇ ਜਿਸ ਤੋਂ ਬਾਅਦ ਹੁਣ ਕਈ ਲੀਡਰ ਜਿਹੜੇ ਕਿ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਡੱਲੇਵਾਲ ਦੇ ਨਾਲ ਮੁਲਾਕਾਤ ਕਰ ਰਹੇ ਨੇ। ਦੱਸ ਦਈਏ ਕਿ ਉੱਥੇ ਹੀ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਅੱਜ ਉਹਨਾਂ ਦੀ ਮੁਲਾਕਾਤ ਜਿਹੜੀ ਕਿ ਡੱਲੇਵਾਲ ਦੇ ਨਾਲ ਹੋਈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਚਰਚਾ ਉਹਨਾਂ ਨੇ ਜ਼ਰੂਰ ਕੀਤੀ ਅਤੇ ਉਹਨਾਂ ਦਾ ਕਹਿਣਾ ਹੈ ਕਿ ਸੰਸਦ ਦੇ ਵਿੱਚ ਅਸੀਂ ਇਹ ਮੁੱਦਾ ਜ਼ਰੂਰ ਚੱਕਦੇ ਹਾਂ ਕਿਸਾਨਾਂ ਦਾ, ਜਦੋਂ ਵੀ ਸਾਨੂੰ ਮੌਕਾ ਮਿਲਦਾ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਜ਼ਰੂਰ ਆਉਂਦੀ ਹੈ। ਤੇ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਹੈ ਜਿਹੜੇ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕੀਤੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਰਾਜਾ ਵੜਿੰਗ ਦਾ ਕੀ ਕਹਿਣਾ ਹੈ।
ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਕਿਸੇ ਦੂਸਰੇ ਦੇ ਹੱਥ 'ਚ ਹੈ, ਕਿਸੇ ਹੋਰ ਪਾਵਰ ਦੇ ਹੱਥ 'ਚ ਹੈ, ਉਹਦੀ ਚਿੰਤਾ ਕਿਸ ਗੱਲ ਦੀ ਹੈ? ਸੋ ਇਹ ਚਿੰਤਾ ਨਾ ਕਰੀਏ ਆਪਾਂ ਇਹ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ, ਸ਼ਾਇਦ ਕਿਸਾਨਾਂ ਨੂੰ ਕੁਛ ਦਵਾ ਜਾਏ। ਇਸ ਕਰਕੇ
ਪਾਣੀ ਦੇ ਦੇ।
ਸਾਰੇ ਲਾਈਏ ਜ਼ੋਰ, ਸਾਰਿਆਂ ਦੀ ਤਾਕਤ ਲੱਗੇ ਤਾਂ
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਵੱਡੀ ਗੱਲ ਹੈ।
ਤੁਹਾਨੂੰ ਡੱਲੇਵਾਲ ਸਾਹਿਬ ਤੁਸੀਂ
ਤੁਹਾਡੀ ਇਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੀ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੀ ਕਿਸਾਨੀਅਤ ਬਚਾ ਰਹੇ ਹੋ, ਪੰਜਾਬ ਦਾ ਭਵਿੱਖ ਤੁਸੀਂ ਬਚਾ ਰਹੇ ਹੋ ਆਪਣੇ ਹੱਥਾਂ ਤੇ। ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਹਾਂ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ।
ਖਾਲੀ ਗਲਾਸ ਪਾਣੀ ਮੰਗ।
ਜਿਹੜਾ
ਉਹਨਾਂ ਨੂੰ ਭੇਜ ਦਿਓ।
ਅੱਛਾ ਚਲੋ ਕੋਈ ਬਾਅਦ ਵਿੱਚ।
ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ,
ਚਲੋ ਰਜਿੰਦਰ ਜੀ
ਪਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ। ਜ਼ੀਰੋ ਆਰ ਦੇ ਵਿੱਚ
ਭੇਜ ਦਿਓ ਉਹਨਾਂ ਨੂੰ।
ਡਰਾਅ ਨਿਕਲਦਾ ਹੈ, ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ। ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ
ਅੱਛਾ ਜੀ।
ਅਸੀਂ ਦੂਜੇ ਸਾਥੀ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ, ਧਿਆਨ ਰੱਖਿਓ ਆਪਣਾ, ਪਲੀਜ਼ ਸਿਹਤ ਦਾ ਧਿਆਨ ਰੱਖਿਓ।
ਇਹਦੇ ਗੱਲ ਕਰਾਂਗੇ। ਤੁਹਾਡੀ ਮਿਹਨਤ ਹੈ, ਤੁਹਾਨੂੰ ਹੱਥ ਜੋੜ।
ਇਹਦੇ ਤੇ ਵਿਚਾਰ ਕਰਨ ਬਾਰੇ ਤਾਂ ਆਪਾਂ ਨਾ ਸੋਚੀਏ। ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ ਉਹਦੇ ਤੇ ਜ਼ੋਰ ਦਿੱਤਾ ਜਾਏ। ਸ਼ਾਇਦ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਹੈ ਉਹ ਜਿਹੜੀ ਮੌਤ ਹੈ, ਮੌਤ ਤਾਂ ਤੈਅ ਹੈ। ਨਾ ਇਹਨੂੰ ਕੋਈ ਆਦਮੀ ਪਲ ਇੱਧਰ ਕਰ ਸਕਦਾ ਹੈ, ਨਾ ਇਹਨੂੰ ਕੋਈ ਪਲ ਇੱਧਰ ਕਰ ਸਕਦਾ ਹੈ। ਤੇ ਜਿਹੜੇ ਤਰੀਕੇ ਨਾਲ ਹੋਣੀ ਵੜਿੰਗ ਸਾਹਿਬ, ਉਹ ਵੀ ਤੈਅ ਹੈ।
ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਕਿਸੇ ਦੂਸਰੇ ਦੇ ਹੱਥ 'ਚ ਹੈ, ਕਿਸੇ ਹੋਰ ਪਾਵਰ ਦੇ ਹੱਥ 'ਚ ਹੈ, ਉਹਦੀ ਚਿੰਤਾ ਕਿਸ ਗੱਲ ਦੀ ਹੈ? ਸੋ ਇਹ ਚਿੰਤਾ ਨਾ ਕਰੀਏ ਆਪਾਂ ਇਹ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ, ਸ਼ਾਇਦ ਕਿਸਾਨਾਂ ਨੂੰ ਕੁਛ ਦਵਾ ਜਾਏ। ਇਸ ਗੱਲ ਦੀ
ਪਾਣੀ ਦੇ ਦੇ।
ਸਾਰੇ ਲਾਈਏ ਜ਼ੋਰ, ਸਾਰਿਆਂ ਦੀ ਤਾਕਤ ਲੱਗੇ ਤਾਂ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਵੱਡੀ ਗੱਲ ਹੈ।
ਤੁਹਾਨੂੰ ਡੱਲੇਵਾਲ ਸਾਹਿਬ ਤੁਸੀਂ।
ਤੁਹਾਡੀ ਇਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੀ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੀ ਕਿਸਾਨੀਅਤ ਬਚਾ ਰਹੇ ਹੋ, ਪੰਜਾਬ ਦਾ ਭਵਿੱਖ ਤੁਸੀਂ ਬਚਾ ਰਹੇ ਹੋ ਆਪਣੇ ਹੱਥਾਂ ਤੇ। ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਹਾਂ, ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ।